ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹੋ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਸਾਡੇ Kaur Sandhu Boutique ਤੋਂ ਸੂਟ ਰੈਡੀ ਹੋਇਆ ਹਨਾ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਕਿਉਂਕਿ ਹਰ ਇੱਕ ਵਾਰੀ ਜਦੋਂ ਆਪਣੇ ਸਿੰਪਲ ਸੂਟ ਤਾਂ ਆਪਣੇ ਹਰ ਇੱਕ ਵਾਰੀ ਬਹੁਤ ਜ਼ਿਆਦਾ ਜਾਂਦੇ ਆ, ਤੇ ਕਿਉਂਕਿ ਡੇਲੀ ਦੇ ਸੂਟ ਹੁੰਦੇ ਆ ਚਾਰ ਚਾਰ ਪੰਜ ਪੰਜ, ਕਈ ਵਾਰੀ ਦਸ ਦਸ ਵੀ ਹੁੰਦੇ ਆ। ਤੇ ਹੁਣ ਜਿਹੜੇ ਆਪਾਂ ਥੋੜ੍ਹੇ ਜਿਹੇ ਡਿਜ਼ਾਈਨਰ ਸੂਟ ਬਣਾਉਣੇ ਹੁੰਦੇ ਆ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ। ਦੇਖੋ, ਆਪਾਂ ਨੇ ਇਹ ਵਾਲਾ ਸੂਟ ਤਿਆਰ ਕੀਤਾ ਜੀ, ਮਸਲੀਨ ਕਾਟਨ ਦਾ ਸੂਟ ਹੈਗਾ। ਵਿੱਚ ਜਿਹੜੀ ਹੈਗੀ ਦੇਖੋ ਲਾਈਨਿੰਗ ਲੱਗ ਗਈ ਹੋਈ ਹੈ ਆਪਣੀ, ਲਾਈਨਿੰਗ ਇਹਦੇ ਵਿੱਚ ਲੱਗੀ ਹੋਈ ਹੈ। ਇਹ ਕੋ ਮਸਲੀਨ ਕਾਟਨ ਦਾ, ਜਿੱਦਾਂ ਕਿ ਸੀਜ਼ਨ ਦੇ ਹਿਸਾਬ ਨਾਲ ਪਾਉਣ ਵਾਲਾ ਸੂਟ ਹੈ। ਇਹਦਾ ਗਲਾ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਆ, ਦੇਖੋ। ਤੇ ਬਾਂਹ ਜਿਹੜੀ ਆਪਾਂ ਨੇ ਇਹਦੀ ਕੀਤੀ ਹੈ ਜੀ, ਪਾਕਿਸਤਾਨੀ ਬਾਂਹ ਤਿਆਰ ਕੀਤੀ ਹੈ। ਦੇਖੋ, ਪਾਕਿਸਤਾਨੀ ਬਾਂਹ ਆਪਣੀ ਤਿਆਰ ਕੀਤੀ ਹੋਈ ਹੈ। ਇਹ ਜਿਹੜੀ ਮਸਲੀਨ ਕਾਟਨ ਦੀ ਨਾਲ ਸਲਵਾਰ ਹੈਗੀ ਹੈ, ਥੋੜ੍ਹੀ ਸਟੇਟ ਕੀਤੀ ਹੈ ਸਲਵਾਰ, ਵੈਸੇ ਆਪਾਂ ਨੇ ਪੱਟ ਪਾਏ ਹੋਏ ਆ। ਆ ਦੇਖੋ, ਇਹ ਵਾਲੀ ਜਿਹੜੀ ਹੈਗੀ ਇਹਦੀ ਮੂਰੀ ਦੇ ਉੱਤੇ ਵੀ ਆਪਾਂ ਨੇ ਲੇਸ ਦਾ ਡਿਜ਼ਾਈਨ ਦਿੱਤਾ ਆ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਹੈਗੀ ਜੀ ਲੇਸ ਲਾ ਕੇ ਮੂਰੀ। ਦੇਖੋ, ਆਪਣੀ ਲੈ ਮੂਰੀ ਤੇ ਵੀ ਜਿਹੜੀ ਹੈਗੀ ਪੂਰੀ ਜ਼ਿਆਦਾ ਫਿਨਿਸ਼ਿੰਗ ਹੁੰਦੀ ਹੈ। ਤੇ ਜਿਹੜਾ ਹੈਗਾ ਲੈਸ ਵਗੈਰਾ, ਇਹ ਲੈਸ ਵੀ ਆਪਾਂ ਨੇ ਪਾਈਪਿੰਗ ਪਾਈਪਿੰਗ ਦੀ ਤਰ੍ਹਾਂ ਹੀ ਲਾਈ ਹੈ। ਆ ਦੇਖੋ, ਜਿੱਦਾਂ ਕਿ ਪਾਈਪਿੰਗ ਲੱਗਣੀ ਹੈ ਨਾ ਲੈਸ ਦੀ, ਉੱਦਾਂ ਹੀ ਲਾਈ ਹੈ। ਗਲੇ ਤੇ ਆਪਾਂ ਨੇ ਇਹ ਵਾਲਾ ਡਿਜ਼ਾਈਨ ਕੀਤਾ। ਇਹਦੀ ਆਪਾਂ ਤੁਹਾਡੇ ਨਾਲ ਵੀਡੀਓ ਵੀ ਜ਼ਰੂਰ ਸ਼ੇਅਰ ਕਰਾਂਗੇ ਵੀ ਕਿੱਦਾਂ ਬਣਦਾ ਹੈ। ਇੱਥੇ ਅਸੀਂ ਬਟਨ ਵੀ ਲਾਉਣੇ ਆ। ਇੱਥੇ ਦੇਖਦੇ ਹਾਂ ਜੇ ਕਲਰ ਮਿਲ ਗਿਆ ਤਾਂ ਇੱਥੇ ਲੈ ਕੇ ਤਿੰਨ ਬਟਨ ਲਾ ਦਾਂਗੇ ਜੀ, ਉਹਦੇ ਨਾਲ ਹੋਰ ਵੀ ਜ਼ਿਆਦਾ ਸੋਹਣਾ ਲੱਗਣਾ ਇਹ ਸੂਟ। ਜਿਹੜਾ ਆਪਣਾ ਅਗਲਾ ਸੂਟ ਹੈਗਾ ਜੀ ਇਹ ਵਾਲਾ, ਇਹਨੂੰ ਵੀ ਆਪਾਂ ਨੇ ਹਲਕਾ ਜਿਹਾ ਜਿਹੜਾ ਹੈਗਾ ਡਿਜ਼ਾਈਨ ਕੀਤਾ ਜੀ। ਆ ਦੇਖੋ, ਇਹਦੇ ਤੇ ਵੀ ਆਪਾਂ ਨੇ ਪਾਈਪਿੰਗ ਕੱਢੀ ਹੈ। ਦੇਖੋ ਚਾਕਾਂ ਤੇ, ਦੇਖੋ ਬਿਲਕੁਲ ਜਿਹੜੀ ਹੈਗੀ ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਪਾਈਪਿੰਗ ਕੱਢੀ ਹੋਈ ਹੈ ਆਪਣੀ। ਤੇ ਇਹਦੀ ਆਪਾਂ ਨੇ ਗਲੇ ਤੇ ਵੀ ਦੇਖੋ, ਗਲੇ ਤੇ ਵੀ ਇਸ ਤਰ੍ਹਾਂ ਕੱਢੀ ਹੈ, ਕਿਉਂਕਿ ਕਾਟਨ ਦੇ ਸੂਟ ਆ ਹਨਾ, ਬਾਹਾਂ ਤੇ ਵੀ ਕੱਢੀ ਹੈ। ਸਲਵਾਰ ਜਿਹੜੀ ਹੈਗੀ ਇਹਦੀ ਸਿੰਪਲ ਰੱਖੀ ਹੈ ਜੀ ਆਪਾਂ ਨੇ, ਜਿੱਦਾਂ ਕਿ ਨੋਰਮਲ, ਨਾ ਜ਼ਿਆਦਾ ਹੈਵੀ ਤੇ ਨਾ ਜ਼ਿਆਦਾ ਹਲਕੀ, ਨੋਰਮਲ ਜਿਹੀ ਸਲਵਾਰ ਰੱਖੀ ਹੋਈ ਹੈ। ਇੱਕ ਆਪਣਾ ਇਹ ਵਾਲਾ ਸੂਟ ਤਿਆਰ ਹੋਇਆ। ਇੱਕ ਅਸੀਂ ਜਿਹੜੇ ਹੈਗੇ ਨੇ ਦੇਖੋ ਬੱਚਿਆਂ ਦੇ ਚਿੱਟੇ ਪਜਾਮਿਆਂ ਦੇ ਨਾਲ, ਪਜਾਮੇ ਚਿੱਟੇ ਨੇ, ਇਹ ਵਾਲੀਆਂ ਫਰਾਕਾਂ ਤਿਆਰ ਕਰੀਆਂ ਨੇ। ਆ ਦੇਖੋ, ਇਹ ਜਿਹੜੇ ਹੈਗੇ ਚੁੰਨੀ ਦੀਆਂ ਫਰਾਕਾਂ ਤਿਆਰ ਕਰੀਆਂ ਹੋਈਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਨੇ ਬਣੀਆਂ ਹੋਈਆਂ। ਆ ਦੇਖੋ, ਇੱਥੇ ਜਿਹੜੀ ਹੈਗੀ ਕਮਰ ਦੇ ਉੱਪਰ ਆਪਾਂ ਨੇ ਲਾਸਟਿਕ ਪਾਈ ਹੈ। ਦੇਖੋ, ਲਾਸਟਿਕ ਪਾ ਕੇ ਤਿਆਰ ਕਰਿਆ, ਛੋਟੇ ਛੋਟੇ ਬਾਹਾਂ ਵੀ ਲਾਈਆਂ ਨੇ। ਇਹ ਬੱਚਿਆਂ ਦੀਆਂ ਫਰੋਕਾਂ ਹੈਗੀਆਂ ਨੇ ਜੀ, ਜਿੱਦਾਂ ਕਿ ਗਰਮੀਆਂ ਦੇ ਵਿੱਚ ਬੱਚਿਆਂ ਲਈ ਬਹੁਤ ਵਧੀਆ ਨੇ। ਜ਼ਿਆਦਾ ਘੇਰ ਵੀ ਨਹੀਂ ਰੱਖਿਆ, ਕਿਉਂਕਿ ਛੋਟੇ ਬੱਚਿਆਂ ਦੀਆਂ ਨੇ ਹੈਗੇ, ਪੰਜ ਛੇ ਸਾਲ ਦੇ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਫਰੋਕਾਂ ਹੈਗੀਆਂ। ਇਹ ਦੋ ਸੇਮ ਫਰਾਕਾਂ ਬਣਾਈਆਂ ਨੇ ਜੀ ਆਪਾਂ ਨੇ। ਆ ਦੇਖੋ, ਬਹੁਤ ਜ਼ਿਆਦਾ ਸੋਹਣੀਆਂ ਜਿਹੜੀਆਂ ਹੈਗੇ ਬਣ ਕੇ ਤਿਆਰ ਹੋ ਗਈਆਂ। ਇਹ ਵਾਲੇ ਜਿਹੜੇ ਹੈਗੇ ਨੇ ਉਹਨਾਂ ਦੇ ਪਜਾਮੇ ਨੇ ਵਾਈਟ ਕਲਰ ਦੇ, ਨਾਲ ਪਜਾਮੇ ਅਲੱਗ ਬਣਾਏ ਆਪਾਂ ਨੇ। ਤੇ ਬਾਕੀ ਆਪਣੇ ਇਹ ਜਿਹੜੇ ਹੈਗੇ ਨੇ ਦੋ ਪਜਾਮੇ ਨੇ ਜੀ। ਹਜੇ ਜਿਹੜੇ ਕੁੜਤੇ ਹੈਗੇ ਨੇ ਅਸੀਂ ਕਾਜ ਕਰਨ ਲਈ ਭੇਜੇ ਆ। ਇਹ ਆਪਾਂ ਕੁੜਤੇ ਪਜਾਮੇ ਵੀ ਬਣਾਉਣੇ ਆ ਜੀ ਆਪਣੇ ਬੁਟੀਕ ਤੇ। ਦੇਖੋ ਸਾਡੇ ਪਜਾਮੇ ਤੇ ਵੀ ਜਿੱਦਾਂ ਹਨਾ ਜੇਬਾਂ ਵਗੈਰਾ ਲੈ ਕੇ ਲਾਸਟਿਕ ਪਾ ਕੇ ਪਜਾਮੇ ਤਿਆਰ ਕਰੇ ਹੋਏ ਆ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੇ ਪਜਾਮੇ ਬਣਾਉਣੇ ਆ ਵੀ ਜਿੱਦਾਂ ਦੇ ਮਰਜ਼ੀ ਬਣਵਾ ਲਓ। ਇਹ ਦੋ ਆਪਾਂ ਨੇ ਕੁੜਤੇ ਪਜਾਮੇ ਦੇਣੇ ਆ, ਇਹਨਾਂ ਦੇ ਕੁੜਤੇ ਜਿਹੜੇ ਕਾਜਾਂ ਕਾਜ ਕਰਨ ਲਈ ਭੇਜੇ ਹੋਏ ਆ। ਇੱਕ ਆਪਾਂ ਨੇ ਇਹ ਵਾਲਾ ਕਮੀਜ਼ ਡਿਜ਼ਾਈਨ ਕੀਤਾ, ਇਹ ਵੀ ਜਿਹੜਾ ਆਪਾਂ ਨੇ ਪਹਿਲਾਂ ਸੂਟ ਦਿਖਾਇਆ ਉਹਦੇ ਤਰ੍ਹਾਂ ਹੀ ਕਰਿਆ ਦੇਖੋ। ਤੇ ਇਹਦੇ ਤੇ ਕੀ ਹੈਗਾ ਜੀ, ਬਾਕੀ ਇਹਦੇ ਤੇ ਆਪਾਂ ਨੇ ਪਿੰਟੈਕਸ ਪਾਇਆ, ਦੇਖੋ ਪਿੰਟੈਕਸ ਪਾਇਆ। ਇਹਦੇ ਉੱਤੇ ਅਸੀਂ ਹਜੇ ਮੋਤੀ ਦਾ ਕੰਮ ਕਰਨਾ ਹੈ, ਇੱਥੇ ਮੋਤੀ ਲੱਗਣਗੇ, ਮੋਤੀ ਲਾ ਕੇ, ਕਿਉਂਕਿ ਹਜੇ ਦੇਖੋ ਬਾਹਾਂ ਤੇ ਵੀ ਉੱਦਾਂ ਹੀ ਹਲਕਾ ਜਿਹਾ ਲੈਸ ਨਾਲ ਵੀ ਟੱਚ ਦਿੱਤਾ ਆਪਾਂ ਨੇ, ਥੋੜ੍ਹੇ ਜਿਹੇ ਮੋਟੇ ਪਿੰਟੈਕਸ ਪਾਇਆ। ਦੋਨੇ ਬਾਹਾਂ ਇਸ ਤਰ੍ਹਾਂ ਹੀ ਬਣ ਕੇ, ਜਿੱਦਾਂ ਹੁਣ ਕੂਹਣੀ ਕੂਹਣੀ ਤੋਂ ਉੱਪਰ ਉੱਪਰ ਬਾਂਹ ਦਾ ਰਿਵਾਜ ਹੈਗਾ ਜੀ, ਹੁਣ ਇੱਥੇ ਤੱਕ ਥੋੜ੍ਹਾ ਜਿਹਾ ਜ਼ਿਆਦਾ ਟਰੈਂਡ ਹੋ ਗਿਆ ਬਾਂਹ ਦਾ, ਇੱਥੇ ਤੱਕ ਬਾਂਹ ਜ਼ਿਆਦਾ ਪਾਉਣ ਲੱਗ ਗਏ ਇੱਥੇ ਤੱਕ। ਤੇ ਇਹ ਬਾਂਹ ਇੱਥੇ ਤੱਕ ਹੀ ਬਣਾਈ ਹੈ ਕੂਹਣੀ ਤੋਂ ਉੱਪਰ ਉੱਪਰ, ਕਿਉਂਕਿ ਜਿਹੜੇ ਹੈਗੇ ਨੇ ਟਰੈਂਡ ਟਰੈਂਡ ਹਰ ਇੱਕ ਵਾਰੀ ਜਿਹੜੇ ਹੈਗੇ ਬਦਲਦੇ ਰਹਿੰਦੇ ਆ ਹਨਾ, ਕਦੇ ਕਿੱਦਾਂ ਕਦੇ ਕਿੱਦਾਂ। ਤੇ ਹੁਣ ਜਿਹੜੇ ਹੈਗੇ ਇਹ ਬਾਂਹ ਬਹੁਤ ਜ਼ਿਆਦਾ ਰਿਵਾਜ ਦੇ ਵਿੱਚ ਚੱਲ ਰਹੀ ਹੈ। ਤੇ ਇੱਕ ਆਪਣੇ ਦੇਖੋ ਇਹਦੇ 'ਤੇ ਆਪਾਂ ਨੇ ਇਹ ਵਾਲੀ ਲੇਸ ਲਾ ਕੇ ਬਣਾਇਆ ਗਲਾ, ਇਹਦੇ 'ਤੇ ਵੀ ਆਪਾਂ ਨੇ ਜਿਹੜਾ ਹੈਗਾ ਮੋਤੀ ਲਾਣੇ ਨੇ। ਇਹ 'ਤੇ ਹਜੇ ਤਰਪਾਈਆਂ ਵਗੈਰਾ ਰਹਿੰਦੀਆਂ ਨੇ, ਹਜੇ ਤਿਆਰ ਹੀ ਹੋਇਆ, ਕੱਚੇ ਕੀਤੇ ਹੋਏ ਆ। ਤੇ ਇੱਕ ਆਪਾਂ ਨੇ ਇਹ ਬਣਾਏ ਨੇ ਜੀ ਘਰੇ ਪਾਉਣ ਵਾਸਤੇ ਪਜਾਮੇ ਲੋਅਰਾਂ, ਜਿੱਦਾਂ ਕਿ ਕਹਿ ਦਈਏ ਆਪਾਂ ਹਲਕੇ ਜਿਹੇ, ਅਸੀਂ ਇਹ ਬਣਾ ਕੇ ਵੀ ਸੇਲ ਕਰਦੇ ਹਾਂ ਆਪਣੀ ਸ਼ੋਪ ਦੇ ਉੱਪਰ, ਤੇ ਅਸੀਂ ਬਣਾ ਕੇ ਵੀ ਦਿੰਦੇ ਹਾਂ ਜੇ ਅਗਲਾ ਕੱਪੜਾ ਦੇ ਜੇ। ਨਾਈਟ ਸੂਟ ਵੀ ਬਣਾਉਣੇ ਆ ਆਪਾਂ, ਜਿਹੜੇ ਥੋੜ੍ਹੇ ਜਿਹੇ ਕੰਫਰਟੇਬਲ ਜਿਹੇ ਹੁੰਦੇ ਨੇ, ਨਾਈਟ ਸੂਟ ਵੀ ਆਪਾਂ ਤਿਆਰ ਕਰਦੇ ਹਾਂ। ਇਹ ਜਿਹੜੀ ਹੈਗਾ ਲੋਅਰਾਂ ਪਜਾਮੇ ਤਿਆਰ ਕੀਤੇ ਆ। ਆਹ ਦੇਖੋ ਇਹ ਤਾਂ ਪਰਚੀ ਜਿਹੀ ਲੱਗੀ ਹੋਈ ਹੈਗੀ, ਇਹ ਉਤਾਰ ਦਾਂਗੇ ਆਪਾਂ, ਪਰਚੀ ਜਿਹੀ ਹੈਗੀ। ਆਹ ਦੇਖੋ ਇੱਕ ਜਿਹੜੀ ਹੈਗੀ ਆਪਾਂ ਨੇ ਇਹਦੇ ਉੱਤੇ ਪੋਕਿਟ ਲਾਈ ਹੈ ਜੀ, ਇੱਕ ਜੇਬ ਲਾਈ ਹੈ, ਲਾਸਟਿਕ ਪਾ ਕੇ ਲਾਈ ਹੈ, ਕਿਉਂਕਿ ਇਹ ਟੀ ਸ਼ਰਟਾਂ ਦੇ ਨਾਲ ਵੀ ਪਾ ਸਕਦੇ ਹਾਂ ਆਪਾਂ ਹਨਾ, ਘਰੇ ਜਿੱਦਾਂ ਰੈਡੀਮੇਡ ਟੀ ਸ਼ਰਟਾਂ ਲੈ ਕੇ ਉਹਦੇ ਨਾਲ ਵੀ ਪਾ ਸਕਦੇ ਹਾਂ ਇਹ ਵਾਲੇ ਪਜਾਮੇ। ਇਹ ਅਸੀਂ ਬਹੁਤ ਜ਼ਿਆਦਾ ਸਿਲਾਈ ਅਸੀਂ ਆਪਣੀ ਸ਼ੋਪ 'ਤੇ ਵੀ ਬਣਾ ਕੇ ਵੀ ਸੇਲ ਕਰਦੇ ਹਾਂ ਅਸੀਂ, ਜੇ ਅਗਲਾ ਕੱਪੜਾ ਦੇਵੇ ਉਹਦੇ ਵੀ ਜਿਹੜੇ ਹੈਗੇ ਨੇ ਆਪਾਂ ਬਣਾ ਦਿੰਦੇ ਹਾਂ। ਇੱਕ ਆਪਣੇ ਬੁਟੀਕ 'ਤੇ ਕਢਾਈ ਹੋ ਕੇ ਆਏ ਨੇ ਜੀ ਸੂਟ, ਜਿਹੜੇ ਅਸੀਂ ਕਢਾਈ ਕਰਾਉਣੇ ਆ ਹਰ ਇੱਕ ਵਾਰ ਦੀ ਤਰ੍ਹਾਂ, ਤੇ ਉਹ ਦਿਖਾਵਾਂਗੇ ਆਪਾਂ ਤੁਹਾਨੂੰ। ਦੇਖੋ ਇਹ ਵਾਲੀ ਜਿਹੜੀ ਹੈਗੀ ਮੂਰੀਆਂ ਤੇ ਕਢਾਈ ਕਰਾਈ ਹੋਈ ਹੈ ਆਪਾਂ ਨੇ। ਇਹ ਜਿਹੜੀ ਹੈਗੀ ਆਪਾਂ ਨੇ ਪਾਕਿਸਤਾਨੀ ਸਲਵਾਰ ਬਣਾਉਣੀ ਹੈ ਜੀ। ਦੇਖੋ ਸਾਡੇ ਕਾਰੀਗਰਾਂ ਦੀ ਜਿਹੜੀ ਹੈਗੀ ਸਫਾਈ ਦਿਖਾਵਾਂਗੇ, ਬਹੁਤ ਜ਼ਿਆਦਾ ਜਿਹੜੀ ਹੈਗੀ ਸੋਹਣੀ ਕਢਾਈ ਕਰੀ ਹੋਈ ਹੈ। ਇਹ ਅਸੀਂ ਖੁਦ ਦੇ ਵਰਕ ਕਰਾਉਣੇ ਆ ਸੂਟ, ਇਹ ਆਪਾਂ ਨੇ ਪਾਕਿਸਤਾਨੀ ਸਲਵਾਰ ਬਣਾਉਣੀ ਹੈ ਜੀ, ਤਾਂ ਕਰਕੇ ਦੇਖੋ ਜੇ ਮੇਰੀਆਂ ਭੈਣਾਂ ਨੇ ਪਾਕਿਸਤਾਨੀ ਸਲਵਾਰਾਂ ਬਣਾਉਣੀਆਂ ਹੁੰਦੀਆਂ ਨੇ ਤਾਂ ਕਿਸੇ ਤਰ੍ਹਾਂ ਕਢਾਈ ਕਰਾਇਆ ਕਰੋ। ਦੇਖੋ, ਇਹ ਸਲਵਾਰਾਂ ਦੇ ਜਿਹੜੇ ਹੈਗੇ ਦੋਨੇ ਪਾਸਿਆਂ ਦੇ ਲੜ ਆ ਗਏ। ਇੱਕ ਆਪਾਂ ਨੇ ਇੱਧਰ ਕਰਵਾ ਲਈ ਬਿਲਕੁਲ ਵਿਚਾਲੇ, ਕਿਉਂਕਿ ਸਾਡੇ ਕਾਰੀਗਰਾਂ ਨੂੰ ਤਾਂ ਪਤਾ ਹੈ ਜੀ, ਸਾਰਾ ਕੁਝ ਸਾਡਾ ਦੱਸਿਆ ਹੁੰਦਾ ਹੈ ਨਾ। ਤੇ ਆਹ ਦੇਖੋ ਇੱਧਰ, ਜੇ ਆਪਾਂ ਨੇ ਪੱਟਾਂ ਵਾਲੀ ਸਲਵਾਰ ਕਰ ਕਰਨੀ ਹੋਵੇ, ਫਿਰ ਅਸੀਂ ਇੱਕ ਪਾਸੇ ਦੋਨੇ ਵਰਕ ਕਰਾਉਂਦੇ ਆ, ਫਿਰ ਇੱਥੋਂ ਪੱਟ ਬਣ ਜਾਂਦੇ ਨੇ। ਹੁਣ ਅਸੀਂ ਅਲੱਗ-ਅਲੱਗ ਕਿਉਂ ਕਰਾਇਆ? ਇਹ ਪਾਕਿਸਤਾਨੀ ਸਲਵਾਰ ਆਪਾਂ ਨੇ ਬਣਾਉਣੀ ਹੈ। ਆ ਦੇਖੋ, ਇਹ ਆਪਾਂ ਨੇ ਸੇਲ ਕੀਤਾ ਸੀਗਾ ਸੂਟ, ਇਹ ਮੇਰੀ ਭੈਣ ਨੇ ਕਿਸੇ ਨੇ ਖਰੀਦ ਵੀ ਲਿਆ ਸੂਟ। ਇਹ ਆਪਾਂ ਇਹ ਜਿਹੜਾ ਹੈਗਾ ਪਿਓਰ ਸਿਮਰ ਦਾ ਕਮੀਜ਼ ਹੈਗਾ ਜੀ, ਇਹਦੇ ਨਾਲ ਪਿਓਰ ਸਿਮਰ ਦਾ ਕਮੀਜ਼ ਸੀਗਾ, ਨਾਲ ਦੇ ਕਲਰ ਪਵਾ ਕੇ ਆਪਾਂ ਨੇ ਦੇਖੋ ਜਿਹੜੇ ਵਿੱਚ ਕਲਰ ਹੈਗੇ ਸੀਗੇ ਉਹੀ ਵਰਕ ਕਰਵਾਇਆ। ਬੜਾ ਸੋਹਣਾ ਜਿਹੜਾ ਹੈਗਾ ਸੂਟ ਤਿਆਰ ਹੋ ਗਿਆ। ਇਹ ਤਿਆਰ ਹੋ ਕੇ ਇੱਕ ਇਹ ਵਾਲਾ ਸੂਟ ਹੈ, ਇਹ ਵੀ ਜਿਹੜਾ ਹੈਗਾ ਇਹਦੇ ਨਾਲ ਦਾ ਹੀ ਸੇਮ ਸੂਟ ਹੈ ਜੀ। ਆਹ ਦੇਖੋ, ਪਿਓਰ ਸਿਮਰ ਦਾ ਸੂਟ ਹੈ। ਇਹਦਾ ਸ਼ਰਟ ਜਿਹੜੀ ਹੈਗੀ ਸਾਡੀ ਕੱਟੀ ਹੋਈ ਹੈ, ਫਿਰ ਜਦੋਂ ਤਿਆਰ ਹੋ ਗਿਆ ਸੂਟ ਫਿਰ ਵੀ ਤੁਹਾਨੂੰ ਦਿਖਾਵਾਂਗੇ। ਇਹ ਦੇਖੋ, ਇਹ ਵੀ ਆਪਾਂ ਨੇ ਪਾਕਿਸਤਾਨੀ ਸਲਵਾਰ ਦੇ ਹਿਸਾਬ ਨਾਲ ਹੀ ਵਰਕ ਕਰਵਾਇਆ, ਸੇਮ ਵਰਕ ਹੈਗਾ। ਫਿਨਿਸ਼ਿੰਗ ਜਿਹੜੀ ਹੈਗੀ ਬਹੁਤ ਵਧੀਆ ਹੁੰਦੀ ਹੈ ਸਾਡੇ ਕਾਰੀਗਰਾਂ ਦੀ। ਦੇਖੋ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ। ਇਹ ਨਹੀਂ ਹੈਗਾ ਵੀ ਕਢਾਈ ਕਾਨ 'ਚ ਕਰ ਦੇਣਗੇ ਕੋਈ ਵੀ। ਜਿੱਦਾਂ ਕਿ ਇਹ ਇੱਕ ਮੇਰੀ ਭੈਣ ਆਪਦਾ ਦੁਪੱਟਾ ਦੇ ਗਈ ਸੀਗੀ ਸਾਨੂੰ, ਇਹ ਦੁਪੱਟਾ ਦੇ ਕੇ ਗਏ ਸੀਗੇ। ਇਹ ਉਹਨਾਂ ਦਾ ਬੜਾ ਹੈਵੀ ਦੁਪੱਟਾ ਸੀਗਾ, ਸੂਟ ਉਹਨਾਂ ਦਾ ਖਰਾਬ ਹੋ ਗਿਆ। ਉਹ ਕਹਿੰਦੇ ਵੀ ਸੂਟ ਇਹਦੇ ਨਾਲ ਲੈ ਕੇ ਸਾਨੂੰ ਵਰਕ ਕਰਵਾ ਦਿਓ। ਅਸੀਂ ਜਿਹੜਾ ਹੈਗਾ ਜਿੱਦਾਂ ਸਾਨੂੰ ਇਹੀ ਸੂਟ ਮਿਲਿਆ ਜੀ, ਜਿੱਦਾਂ ਇਹ ਬਹੁਤ ਵਧੀਆ ਦੁਪੱਟਾ ਹੈ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਵਿੱਚ ਦੇਖੋ, ਜਿਵੇਂ ਦੇਖੋ ਵਿੱਚ ਟਿਕੜੀਆਂ ਜਿਹੀਆਂ ਬਣੀਆਂ ਹੋਈਆਂ ਨੇ ਜੀ। ਆਹ ਦੇਖੋ, ਵਰਕ ਜਿਹਾ ਹੋਇਆ ਹੋਇਆ। ਇਹ ਸੂਟ ਦੁਪੱਟਾ ਦੇ ਗਏ ਸੀਗੇ, ਇਹ ਸੂਟ ਅਸੀਂ ਲੈ ਕੇ ਜਿਹੜਾ ਹੈਗਾ ਉਹਨਾਂ ਦਾ ਵਰਕ ਕਰਵਾ ਕੇ ਦਿੱਤਾ। ਦੇਖੋ, ਜਿਹੜੀ ਹੈਗੀ ਸੇਮ ਵਰਕ ਕੀਤਾ, ਸੇਮ ਜਿਹੜਾ ਹੈਗਾ ਵਰਕ ਕਰਵਾਤਾ, ਕਿਉਂਕਿ ਇਹ ਜਿਹੜੇ ਹੈਗੇ ਨੇ ਜੀ ਇਹ ਦੂਸਰੀਆਂ ਕਢਾਈਆਂ ਹੁੰਦੀਆਂ ਨੇ, ਇਹ ਜਿਹੜੇ ਹੈਗੇ ਹੱਥ ਦੀ ਕਢਾਈ ਹੈ, ਜਿਵੇਂ ਮਸ਼ੀਨ ਹੱਥਾਂ ਵਾਲੀ ਮਸ਼ੀਨ ਹੈ ਨਾ ਆਪਣੀ, ਜਿਹੜੇ ਆਪ ਕਰਦੇ ਆ ਕਾਰੀਗਰ। ਇਹ ਦੂਸਰੀਆਂ ਵਾਲੀਆਂ ਮਸ਼ੀਨਾਂ ਨੇ ਜਿਹੜੇ ਆਪਣੇ ਮੁੱਲ ਦੇ ਸੂਟ ਬਣੇ ਬਣਾਏ ਹੁੰਦੇ ਆ, ਤੇ ਥੋੜ੍ਹਾ ਜਿਹਾ ਫਰਕ ਤਾਂ ਪਈ ਜਾਂਦਾ। ਦੇਖੋ, ਇੱਦਾਂ ਦਾ ਜਿਹੜਾ ਹੈਗਾ ਨਾਭੀ ਕਲਰ ਦਾ ਸੂਟ ਪਿਓਰ ਦਾ ਸਿਲਕ ਦਾ ਲੈ ਕੇ ਅਸੀਂ ਵਰਕ ਕਰਵਾਇਆ। ਇਹ ਮੈਂ ਘੇਰੇ 'ਤੇ ਦੋ ਫੁੱਲ ਪਵਾਤੇ, ਮੈਂ ਕਿਹਾ ਚਲੋ ਕੱਲੀ ਵੇਲ ਜੀ ਉੱਦਾਂ ਹੀ ਲੱਗੇਗੀ ਸਿੰਪਲ। ਇਹ ਦੇਖੋ, ਅਸੀਂ ਇਹ ਹਜੇ ਆਈ ਆ ਸੂਟ, ਇਹ ਅਸੀਂ ਜਿਹੜਾ ਹੈਗਾ ਪੌਂਚੇ 'ਤੇ ਵਰਕ ਕਰਵਾਇਆ, ਮੂਰੀਆਂ 'ਤੇ ਵਰਕ ਕਰਵਾਇਆ, ਚਾਹੇ ਮੂਰੀਆਂ 'ਤੇ ਕਰ ਲਓ ਚਾਹੇ ਬਾਜੂ 'ਤੇ ਕਰ ਲਓ। ਇਹ ਵਰਕ ਕਰਵਾਤਾ ਸੀਗਾ ਮੈਂ ਨਾਲ ਦੇ ਜਿਹੜਾ ਹੈਗਾ। ਚਲੋ ਜੀ, ਉਹਨਾਂ ਦਾ ਜਿਹੜਾ ਦੁਪੱਟਾ ਤੀ ਉਹ ਵੀ ਕੰਮ ਆ ਗਿਆ ਹੈ ਨਾ। ਬਹੁਤ ਵਾਰੀ ਸਾਡੇ ਨਾਲ ਐਵੇਂ ਹੁੰਦੇ ਆ ਹੈ ਨਾ, ਜਿਹੜੀਆਂ ਭੈਣਾਂ ਮੇਰੇ ਦੁਪੱਟੇ ਬੇਕਾਰ ਪਏ ਹੁੰਦੇ ਆ, ਉਹ ਭੈਣਾਂ ਦੁਪੱਟੇ ਵਗੈਰਾ ਦੇ ਜਾਂਦੀਆਂ ਨੇ ਤੇ ਅਸੀਂ ਨਾਲ ਦਾ ਬਿਲਕੁਲ ਨਾਲ ਮਿਲਾ ਕੇ ਜਿਹੜਾ ਹੈਗਾ ਵਰਕ ਕਰਵਾ ਦਿੰਦੇ ਹਾਂ। ਚਲੋ ਜਿਹੜਾ ਹੈਗਾ ਦੁਪੱਟਾ ਵੀ ਬੇਕਾਰ ਪਿਆ ਹੁੰਦਾ, ਉਹ ਵੀ ਕੰਮ ਆ ਜਾਂਦਾ ਜੀ।
ਹੁਣ ਜਿਹੜੇ ਵਰਕ ਹੋ ਕੇ ਆਏ ਨੇ ਜੀ ਸੂਟ, ਇਹ ਵੀ ਅਸੀਂ ਕਟਿੰਗ ਕਰਨੇ ਨੇ, ਬਣਾਉਣੇ ਆ। ਚਲੋ ਇਹ ਤਾਂ ਜਿਹੜਾ ਹੈਗਾ ਦੇਣਾ ਹੀ ਹੈ ਕਿਸੇ ਭੈਣ ਦਾ, ਉਹ ਆਪੀ ਸਿਲਾਈ ਕਰ ਲੈਣਗੇ। ਤੇ ਬਾਕੀ ਚਲੋ ਜੀ, ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਤੁਸੀਂ ਉਹਦੇ 'ਤੇ ਵੀ ਸਾਡੇ ਨਾਲ ਕੋਈ ਗੱਲਬਾਤ ਕਰ ਸਕਦੇ ਹੋ ਜੇ ਕਰਨੀ ਹੈ ਨਾ, ਕੁਛ ਪੁੱਛਣਾ ਵਗੈਰਾ। ਉਹਦੇ 'ਤੇ ਸਾਡਾ ਜਿਹੜਾ ਹੈਗਾ ਅਸੀਂ ਆਪਦਾ ਕੰਮ ਕਰਦੇ ਹਾਂ, ਉਹ ਵੀ ਸਾਡਾ ਪਾਇਆ ਹੁੰਦਾ ਹੈ ਨਾ। ਆਪਣਾ ਸਿਲਾਈ ਦਾ ਵੀ ਕੰਮ ਹੈ, ਬੁਟੀਕ ਵੀ ਹੈ, ਸੈਲੂਨ ਵੀ ਹੈ। ਸਾਰਿਆਂ ਨੂੰ ਜਿਹੜੇ ਪਹਿਲਾਂ ਤੋਂ ਹੀ ਜੁੜੇ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।